ਜਿਨਿ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਹੇ ਮੇਰੀ ਜਿੰਦੇ, ਜਿਸ ਨਿਰੰਕਾਰ ਨੇ ਤੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ, ਉਸੇ ਵਾਹਿਗੁਰੂ ਨੇ ਤੈਨੂੰ ਆਪਣੇ ਵੱਲ ਪ੍ਰੇਰਣਾ ਸ਼ੁਰੂ ਕੀਤੀ ਹੋਈ ਹੈ। ਰੋਜ਼ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ, ਰੋਜ਼ ਸਮਝਾਉਂਦੇ ਨੇ ਕਿ ਭਾਈ, ਤੂੰ ਜਿਸ ਨਿਰੰਕਾਰ ਦੇ ਕੋਲੋਂ ਵਿਛੜ ਕੇ ਆਇਆ ਹੈ, ਉਸ ਨਿਰੰਕਾਰ ਦਾ ਨਾਮ ਜਪਿਆ ਕਰ। ਰੋਜ਼ ਸਮਝਾਉਂਦੇ ਨੇ। ਕਬੀਰ ਸਾਹਿਬ ਜੀ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਜੀ ਦੇ ਬਚਨ ਨੇ, ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛਰਾ, ਤਾਹੀ ਕੇ ਸੰਗ ਲਾਗ। ਜਿਹਦੇ ਨਾਲੋਂ ਵਿਛੜ ਕੇ ਆਇਆ ਹੈ, ਉਹਦੇ ਨਾਲ ਮਿਲਣਾ ਕਰ, ਉਹਦੇ ਚਰਨਾਂ ਦੇ ਨਾਲ ਜੁੜ, ਉਹਦੀ ਯਾਦ ਦੇ ਵਿੱਚ ਬੈਠ, ਨਾਮ ਜਪਿਆ ਕਰ। ਸਾਹਿਬ ਜੀ ਕਹਿੰਦੇ ਨੇ, ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੇਗਾ, ਨਾਮ ਦੀ ਬਖਸ਼ਿਸ਼ ਦੇ ਨਾਲ ਸੁਖ ਸਹਿਜ ਸੇਤੀ ਘਰ ਆਊ। ਫਿਰ ਤੂੰ ਆਨੰਦ ਨਾਲ, ਜਿਹੜੇ ਵਿਕਾਰ ਮਨ ਨੂੰ ਦੁਖੀ ਕਰ ਰਹੇ ਨੇ, ਉਹਨਾਂ ਦੁੱਖਾਂ ਦਾ ਨਾਸ ਹੋ ਜਾਏਗਾ ਤੇ ਆਨੰਦ ਦੇ ਨਾਲ, ਆਤਮਿਕ ਅਡੋਲਤਾ ਦੇ ਨਾਲ। ਪਾਤਸ਼ਾਹ ਜੀ ਕਹਿੰਦੇ, ਹਿਰਦੇ ਘਰ ਦੇ ਵਿੱਚ ਟਿਕੀ ਰਹੇਗੀ। ਹੁਣ ਮਨ ਭਟਕਦਾ ਰਹਿੰਦਾ ਹੈ, ਹੁਣ ਮਨ ਡੋਲਦਾ ਰਹਿੰਦਾ ਹੈ, ਪਰ ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਦੀ ਪਾਵਰ ਦੇ ਨਾਲ ਮਨ ਅਸਥਿਰ ਹੋ ਜਾਂਦਾ ਹੈ। ਮਨ ਦਾ ਭਟਕਣਾ, ਮਨ ਦੀ ਅਡੋਲਤਾ ਜਿਹੜੀ ਹੈ, ਉਹ ਹਾਸਲ ਹੋ ਜਾਂਦੀ ਹੈ, ਭਟਕਣਾ ਮਿਟ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਕਿ ਹੇ ਮੇਰੀ ਜਿੰਦੇ, ਜਿਸ ਨੇ ਤੈਨੂੰ ਸੰਸਾਰ ਵਿੱਚ ਭੇਜਿਆ, ਉਸੇ ਨੇ ਤੈਨੂੰ ਹੁਣ ਆਪਣੇ ਵੱਲ ਪ੍ਰੇਰਨਾ ਸ਼ੁਰੂ ਕਰ ਦਿੱਤਾ ਹੈ। ਤੂੰ ਹੁਣ ਆਨੰਦ ਨਾਲ, ਆਤਮਿਕ ਅਡੋਲਤਾ ਦੇ ਨਾਲ ਆਪਣੇ ਹਿਰਦੇ ਘਰ ਦੇ ਵਿੱਚ ਟਿਕੀ ਰਹੋ।
ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਇਸ ਕਰਕੇ ਹੇ ਜਿੰਦੇ, ਹੁਣ ਆਤਮਿਕ ਅਡੋਲਤਾ ਦੀ ਰੌਂ ਦੇ ਵਿੱਚ ਆਨੰਦ ਖੁਸ਼ੀ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰ, ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਆ ਕਰ। ਇਸ ਤਰ੍ਹਾਂ ਫਿਰ ਤੈਨੂੰ ਜਿਹੜੇ ਇਹ ਵੈਰੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਜਿੰਨੇ ਵੀ ਵੈਰੀ ਨੇ, ਇਹਨਾਂ ਉੱਤੇ ਤੇਰਾ ਅਟਲ ਰਾਜ ਹੋ ਜਾਏਗਾ। ਤੂੰ ਇਹਨਾਂ ਉੱਤੇ ਅਟਲ ਰਾਜ ਕਰ। ਹੁਣ ਇਹ ਸਾਡੇ ਤੇ ਰਾਜ ਕਰ ਰਹੇ ਨੇ, ਕਾਮ ਸਾਡੇ ਤੇ ਰਾਜ ਕਰ ਰਿਹਾ ਹੈ, ਕ੍ਰੋਧ ਸਾਡੇ ਤੇ ਰਾਜ ਕਰ ਰਿਹਾ ਹੈ, ਲੋਭ ਰਾਜ ਕਰ ਰਿਹਾ ਹੈ। ਇਹ ਆਪਣੇ ਵੱਲ ਨੂੰ ਆਕਰਸ਼ਿਤ ਕਰ ਲੈਂਦੇ ਨੇ। ਇਹਨਾਂ ਦੇ ਵਿੱਚ ਭਿੱਜਿਆ ਹੋਇਆ ਮਨ ਕਿੰਨੇ ਹੀ ਕੁਕਰਮ ਕਮਾਉਂਦਾ ਹੈ, ਕਿੰਨੇ ਹੀ ਮਾੜੇ ਕਰਮ ਕਰਦਾ ਹੈ, ਕਿਸੇ ਲੋਭ ਕਰਕੇ ਕਰਮ ਕਰਦਾ ਹੈ, ਕ੍ਰੋਧ ਕਰਕੇ। ਪਾਤਸ਼ਾਹ ਕਹਿੰਦੇ ਫਿਰ ਤੂੰ ਜਦੋਂ ਅਕਾਲ ਪੁਰਖ ਜੀ ਦਾ ਨਾਮ ਜਪੇਂਗੀ ਮੇਰੀ ਜਿੰਦੇ, ਫਿਰ ਤੇਰਾ ਇਹਨਾਂ ਉੱਤੇ ਅਟਲ ਰਾਜ ਹੋ ਜਾਏਗਾ। ਇਹ ਤੈਨੂੰ ਦੁਖੀ ਨਹੀਂ ਕਰ ਸਕਣਗੇ, ਇਹ ਤੈਨੂੰ ਆਪਣੇ ਵੱਲ ਆਕਰਸ਼ਿਤ ਨਹੀਂ ਕਰ ਸਕਣਗੇ। ਇਸ ਕਰਕੇ ਤੂੰ ਨਾਮ ਜਪ ਕੇ ਇਹਨਾਂ ਵੈਰੀਆਂ ਉੱਤੇ ਆਪਣਾ ਅਟਲ ਰਾਜ ਕਰ। ਤੁਮ ਘਰ ਆਵੋ ਮੇਰੇ ਮੀਤ, ਹੇ ਮੇਰੇ ਮਿੱਤਰ ਮਨ, ਹੁਣ ਤੂੰ ਹਿਰਦੇ ਘਰ ਦੇ ਵਿੱਚ ਟਿਕਿਆ ਰਹੋ। ਮਿੱਤਰ ਮਨ ਨੂੰ ਕਿਹਾ ਹੈ ਪਾਤਸ਼ਾਹ ਨੇ ਇੱਥੇ ਕਿ ਮੇਰੇ ਮਿੱਤਰ ਮਨ, ਤੂੰ ਆਪਣੇ ਹਿਰਦੇ ਘਰ ਦੇ ਵਿੱਚ ਟਿਕਿਆ ਰਹਿ, ਆ ਜਾ ਵਾਪਸ। ਜਿਹੜਾ ਬਾਹਰ ਭੱਜਿਆ ਫਿਰਦਾ ਹੈ, ਬਾਹਰ ਦੌੜਿਆ ਫਿਰਦਾ ਹੈ, ਉਹਨਾਂ ਬਾਹਰਲੀਆਂ ਵਾਸ਼ਨਾਵਾਂ ਵੱਲੋਂ ਮੁੜ ਕੇ ਆਪਣੇ ਹਿਰਦੇ ਘਰ ਦੇ ਵਿੱਚ ਟਿਕ, ਨਾਮ ਨਾਲ ਜੁੜ ਜਾ। ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਪਦਾ ਭਈ ਬਤੀਤ ਰਹਾਉ। ਜਿਹੜਾ ਮਨੁੱਖ ਨਾਮ ਨਾਲ ਜੁੜ ਜਾਂਦਾ ਹੈ, ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ ਗੁਰੂ ਵਾਲਾ ਬਣ ਕੇ, ਪਾਤਸ਼ਾਹ ਜੀ ਕਹਿੰਦੇ ਫਿਰ ਪ੍ਰਮਾਤਮਾ ਉਹਨਾਂ ਦੇ ਆਪ ਹੀ ਕਾਮ ਆਦਿਕ ਵੈਰੀ ਦੂਰ ਕਰ ਦਿੰਦਾ ਹੈ। ਕਾਮ ਆਦਿਕ ਤੋਂ ਪੈ ਰਹੀ ਮਾਰ ਦੀ ਵਿਪਤਾ ਹੁਣ ਮੁੱਕ ਗਈ ਹੈ, ਕਿਉਂਕਿ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ। ਤੁਮਰੇ ਦੋਖੀ ਹਰ ਆਪ ਨਿਵਾਰੇ। ਜਦੋਂ ਨਾਮ ਜਪਿਆ, ਸਿਮਰਨ ਕੀਤਾ, ਗੁਰੂ ਵਾਲੇ ਬਣੇ, ਫਿਰ ਸਤਿਗੁਰੂ ਜੀਆਂ ਨੇ ਕਿਰਪਾ ਕਰ ਦਿੱਤੀ। ਸਤਿਗੁਰ ਪੂਰੈ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਅੰਦਰੋਂ ਬੁਰਿਆਈਆਂ ਦਾ ਨਾਸ਼ ਕਰ ਦਿੱਤਾ, ਅੰਦਰੋਂ ਜਿਹੜੇ ਉਹ ਵੈਰੀ ਬੈਠੇ ਸੀ ਉਹਨਾਂ ਨੂੰ ਮਾਰ ਮੁਕਾ ਕੇ ਬਾਹਰ ਕੱਢ ਦਿੱਤਾ, ਦੂਰ ਕਰ ਦਿੱਤੇ ਨੇ। ਤੇ ਜਿਹੜੀ ਹੁਣ ਇਹਨਾਂ ਵਿਕਾਰਾਂ ਵੱਲੋਂ ਸਾਡੇ ਤੇ ਮਾਰ ਪੈ ਰਹੀ ਸੀ, ਵਿਕਾਰਾਂ ਵੱਲੋਂ ਮਾਰ ਖਤਮ ਹੋ ਗਈ ਹੈ, ਵਿਪਦਾ ਹੁਣ ਮੁੱਕ ਗਈ ਹੈ। ਕਾਹਦੇ ਕਰਕੇ? ਨਾਮ ਜਪਣ ਕਰਕੇ। ਰਹਾਉ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸੰ ਭਾਜਨ ਥਾਕੇ। ਹੇ ਮੇਰੀ ਜਿੰਦੇ, ਸਭ ਕੁਝ ਕਰ ਸਕਣ ਵਾਲੇ ਪ੍ਰਭੂ ਨੇ ਨਾਮ ਜਪਣ ਵਾਲੇ ਮਨੁੱਖਾਂ ਦੇ ਅੰਦਰ ਉਸਨੇ ਫਿਰ ਆਪਣਾ ਆਪ ਪ੍ਰਗਟ ਕਰ ਦਿੱਤਾ ਹੈ। ਜਿਹੜਾ ਵੀ ਨਾਮ ਜਪਦਾ ਹੈ, ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਅੰਦਰ ਪ੍ਰਗਟ ਕਰ ਲੈਂਦਾ ਹੈ, ਅੰਦਰ ਉਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ ਹੋ ਜਾਂਦਾ ਹੈ। ਇਸ ਕਰਕੇ ਅਕਾਲ ਪੁਰਖ ਜੀ ਨੇ ਕਿਰਪਾ ਕਰਕੇ, ਗੁਰੂ ਨੇ ਕਿਰਪਾ ਕਰਕੇ ਇਹਨਾਂ ਸਾਰੇ ਵੈਰੀਆਂ ਨੂੰ ਮੁਕਾ ਕੇ ਆਪ ਪ੍ਰਭੂ ਨੇ ਉਹਨਾਂ ਦੇ ਅੰਦਰ ਆਪਣਾ ਆਪ ਪ੍ਰਗਟ ਕਰ ਦਿੱਤਾ ਹੈ ਤੇ ਉਹਨਾਂ ਦੀਆਂ ਜਿਹੜੀਆਂ ਭਟਕਣਾ ਸੀ ਉਹ ਸਾਰੀਆਂ ਮੁਕਾ ਦਿੱਤੀਆਂ ਹਨ। ਘਰ ਮੰਗਲ ਵਾਜਹਿ ਨਿਤ ਬਾਜੇ, ਆਪਣੇ ਖਸਮ ਨਿਵਾਜੇ। ਖਸਮ ਪ੍ਰਭੂ ਨੇ ਫਿਰ ਉਹਨਾਂ ਉੱਤੇ ਐਸੀ ਮਿਹਰ ਕੀਤੀ ਕਿ ਉਹਨਾਂ ਦੇ ਹਿਰਦੇ ਘਰ ਦੇ ਵਿੱਚ ਆਤਮਿਕ ਆਨੰਦ ਦੇ ਮਾਨੋ ਹੁਣ ਸਦਾ ਵਾਸਤੇ ਬਾਜੇ ਵੱਜਣ ਲੱਗ ਪਏ ਹਨ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਵਚਨ ਆਧਾਰ। ਹੇ ਜਿੰਦੇ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੇ ਆਸਰੇ ਰਹਿ ਕੇ ਤੂੰ ਵੀ ਕਾਮ ਆਦਿਕ ਵੈਰੀਆਂ ਦੇ ਟਾਕਰੇ ਤੇ ਪੱਕੇ ਪੈਰੀਂ ਖੜੋ, ਪੱਕੇ ਪੈਰੀਂ ਖੜਾ ਹੋ ਜਾਂ ਵੇਖੀਂ। ਪਾਤਸ਼ਾਹ ਕਹਿੰਦੇ ਜਦੋਂ ਪੱਕੇ ਪੈਰੀਂ ਖੜਾ ਹੋ ਜਾਏਗਾ ਫਿਰ ਵੇਖੀਂ ਹੁਣ ਕਦੇ ਵੀ ਨਾ ਡੋਲੀਂ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਜਦੋਂ ਤੂੰ ਪੱਕੇ ਪੈਰੀਂ ਇਹਨਾਂ ਵੈਰੀਆਂ ਦੇ ਟਾਕਰੇ ਵਾਸਤੇ ਖੜਾ ਹੋ ਜਾਏਗਾ, ਇਹਨਾਂ ਉੱਤੇ ਸਾਹਿਬ ਜੀ ਕਹਿੰਦੇ ਫਿਰ ਤੇਰੀ ਜਿੱਤ ਹੋ ਜਾਏਗੀ, ਫਤਿਹ ਪਾ ਲਏਗਾ। ਤੇ ਜਿਸ ਦਿਨ ਤੈਂ ਵਿਕਾਰਾਂ ਤੇ ਵਿਸ਼ਿਆਂ ਵਿਕਾਰਾਂ ਤੇ ਫਤਿਹ ਪਾ ਲਈ, ਗੁਰੂ ਨਾਲ ਜੁੜ ਗਿਆ, ਨਾਮ ਤੇਰੇ ਹਿਰਦੇ 'ਚ ਵਸ ਗਿਆ, ਫਿਰ ਜੈ ਜੈਕਾਰ ਸਗਲ ਭੂਮੰਡਲ। ਪਾਤਸ਼ਾਹ ਕਹਿੰਦੇ ਫਿਰ ਸ੍ਰਿਸ਼ਟੀ ਦੇ ਉੱਪਰ, ਸਾਰੀ ਸ੍ਰਿਸ਼ਟੀ ਦੇ ਵਿੱਚ ਤੇਰੀ ਸੋਭਾ ਹੋਵੇਗੀ। ਮੁਖ ਉਜਲ ਦਰਬਾਰ, ਤੇ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਤੇਰਾ ਮੁਖ ਉਜਲਾ ਹੋਵੇਗਾ। ਸੰਸਾਰ ਵੀ ਤੇਰੀ ਉਸਤਤ ਕਰੇਗਾ, ਸੱਚੇ ਮਾਰਗ ਚੱਲਦੇ ਹਾਂ ਉਸਤਤ ਕਰੇ ਜਹਾਨ। ਪਾਤਸ਼ਾਹ ਕਹਿੰਦੇ ਇਹ ਸਾਰੇ ਸੰਸਾਰ ਦੇ ਵਿੱਚ ਵੀ ਤੇਰੀ ਜੈ ਜੈਕਾਰ ਹੋਵੇਗੀ। ਸਾਨੂੰ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ, ਜਿਨ੍ਹਾਂ ਨੇ ਨਾਮ ਜਪਿਆ, Dhan Dhan ਮਹਾਂਪੁਰਖ Baba hari das ji ਮਹਾਂਪੁਰਸ਼, ਇਹਨਾਂ ਨੇ ਨਾਮ ਜਪਿਆ, ਅੱਜ ਸਾਰੇ ਸੰਸਾਰ ਤੇ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ। ਇਹ ਬਾਣੀ ਦੇ ਬਚਨ ਸੱਤ ਨੇ, ਬਾਣੀ ਨੇ ਸੱਤ ਬਚਨ ਕਥਨ ਕੀਤੇ ਨੇ। ਜਿਹੜਾ ਵੀ ਨਾਮ ਜਪਦਾ ਹੈ, ਸਾਰੇ ਸੰਸਾਰ ਵਿੱਚ ਉਹਨਾਂ ਦੀ ਭਾਈ ਜੈ ਜੈਕਾਰ ਹੁੰਦੀ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਫਿਰ ਵੇਖੀਂ ਤੂੰ ਇਹਨਾਂ ਵਿਕਾਰਾਂ ਦੇ ਟਾਕਰੇ ਵਾਸਤੇ ਖੜ੍ਹ, ਵਿਕਾਰਾਂ ਦਾ ਟਾਕਰਾ ਕਰ, ਅੰਦਰ ਹਿਰਦੇ ਦੇ ਵਿੱਚ ਨਾਮ ਵਸਾ ਅਕਾਲ ਪੁਰਖ ਵਾਹਿਗੁਰੂ ਜੀ ਦਾ, ਤੇ ਫਿਰ ਸਾਰੇ ਸ੍ਰਿਸ਼ਟੀ ਦੇ ਵਿੱਚ ਤੇਰੀ ਸੋਭਾ ਹੋਵੇਗੀ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਵੀ ਤੇਰਾ ਮੁਖ ਉਜਲਾ ਹੋਵੇਗਾ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਜਿਸ ਪ੍ਰਭੂ ਨੇ ਜੀਵ ਪੈਦਾ ਕੀਤੇ ਹੋਏ ਹਨ, ਉਹ ਆਪ ਹੀ ਫਿਰ ਇਹਨਾਂ ਨੂੰ ਵਿਕਾਰਾਂ ਵੱਲੋਂ ਮੋੜਦਾ ਹੈ, ਉਹ ਆਪ ਹੀ ਮਦਦਗਾਰ ਬਣਦਾ ਹੈ। ਅਚਰਜ ਕੀਆ ਕਰਣਹਾਰੈ, ਨਾਨਕ ਸੱਚ ਵਡਿਆਈ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ, ਹੇ ਨਾਨਕ, ਸਭ ਕੁਝ ਕਰ ਸਕਣ ਵਾਲੇ ਪਰਮਾਤਮਾ ਨੇ ਇੱਕ ਅਨੋਖੀ ਖੇਡ ਬਣਾ ਦਿੱਤੀ ਹੈ। ਉਹਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਇੱਕ ਅਨੋਖੀ ਖੇਡ ਬਣਾਈ ਹੈ ਸੰਸਾਰ ਦੇ ਉੱਪਰ, ਜਿੱਥੇ ਮਾਇਆ ਰਚੀ ਹੈ ਇਨਸਾਨ ਨੂੰ ਭਰਮਾਉਣ ਵਾਸਤੇ। ਪਾਤਸ਼ਾਹ ਕਹਿੰਦੇ ਉੱਥੇ ਆਪਣੀ ਕਿਰਪਾ ਵੀ ਰੱਖੀ ਹੈ। ਨਾਮ ਜਪਣ ਵਾਲਿਆਂ ਤੇ ਕਿਰਪਾ ਕਰਕੇ ਆਪਣੀ ਮਾਇਆ ਤੋਂ ਬਚਾ ਵੀ ਲੈਂਦੇ ਨੇ। ਇਹ ਅਚਰਜ ਖੇਡ ਹੈ ਅਕਾਲ ਪੁਰਖ ਦੀ। ਇਸ ਕਰਕੇ ਪਾਤਸ਼ਾਹ ਜੀਆਂ ਨੇ ਸਾਨੂੰ ਬਚਨ ਕੀਤੇ ਨੇ, ਸਮਝਾਉਣ ਦਾ ਯਤਨ ਕੀਤਾ ਹੈ ਕਿ ਜਿਸ ਪ੍ਰਭੂ ਜੀਵ ਪੈਦਾ ਕਰਦਾ ਹੈ ਭਾਈ, ਉਹ ਫਿਰ ਉਹਨਾਂ ਨੂੰ ਵਿਕਾਰਾਂ ਤੋਂ ਵੀ ਮੋੜਦਾ ਹੈ। ਪਰ ਮੋੜੇਗਾ ਕਦੋਂ? ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਦੇ ਚਰਨਾਂ ਵਿੱਚ ਆਵਾਂਗੇ। ਜਿੰਨਾ ਚਿਰ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦੇ, ਓਨਾ ਚਿਰ ਵਿਕਾਰਾਂ ਤੋਂ ਸਾਡਾ ਖਹਿੜਾ ਛੁੱਟ ਨਹੀਂ ਸਕਦਾ ਹੈ। ਵਿਕਾਰਾਂ ਵੱਲੋਂ ਅਸੀਂ ਮੁੜੇ ਨਹੀਂ ਸਕਦੇ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਵਾਲੇ ਬਣਨਾ, ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਣਾ। ਤੇ ਜਦੋਂ ਫਿਰ ਗੁਰੂ ਜੀ ਕਿਰਪਾ ਕਰਦੇ ਨੇ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਦੇ ਨੇ, ਫਿਰ ਪਾਤਸ਼ਾਹ ਕਹਿੰਦੇ ਭਾਈ ਅੰਦਰਲੇ ਵਿਕਾਰਾਂ ਦਾ ਨਾਸ਼ ਕਰਕੇ ਹਿਰਦੇ ਦੇ ਵਿੱਚ ਆਪਣਾ ਆਪ ਪ੍ਰਗਟ ਕਰ ਦਿੰਦੇ ਹਨ। ਤੇ ਜਿਨ੍ਹਾਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਪ੍ਰਗਟ ਹੋ ਜਾਂਦੇ ਨੇ, ਉਹਨਾਂ ਨੂੰ ਫਿਰ ਸਾਰਾ ਸੰਸਾਰ ਪੂਜਦਾ ਹੈ, ਸਾਰੇ ਸੰਸਾਰ ਵਿੱਚ ਉਹਨਾਂ ਦੀ ਉਸਤਤ ਹੁੰਦੀ ਹੈ ਤੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਫਿਰ ਮੁਖ ਉਜਲੇ ਹੁੰਦੇ ਹਨ।